ਸ਼ੁਰੂ ਚੱਕਰ ਲਾ ਦੀ।
ਹਾਂ, ਮੇਰੇ ਸੋਹਣੇ ਪੁੱਤ ਇੱਥੇ ਬਹਿ ਜੂਗਾ। ਨਹੀਂ ਬਹਿ ਜਾ ਪੁੱਤ ਮੇਰਾ। ਸਬਜ਼ੀ ਬਣਾਵਾਂਗੇ ਆਪਾਂ ਚੀਰ ਸਬਜ਼ੀ ਪੁੱਤ ਖਰਾਬ ਨਾ ਕਰਿਓ, ਚੀਰ ਕੇ ਧਰਨੀ ਚੰਗਾ।
ਚੱਲ ਉੱਤੇ ਬਹਿ, ਤੂੰ ਸਾਰਾ ਦਿਨ ਧੁੱਪੇ ਬੈਠਾ ਰਹਿਣਾ ਵਾ ਇੱਥੇ ਕੂਲਰ ਗਾੜੀ। ਹਾਂ ਲੈ, ਕੂਲਰ ਗਾੜੀ ਕੀ ਬਹਿਣਾ ਵਾ? ਆ ਇੰਨਾ ਟੱਬਰ ਲੈ ਕੇ ਤੇ ਇੱਥੇ ਬੈਠੀ ਆ, ਕੁੜੀਆਂ ਦਾ ਇੱਜੜ ਲੈ ਕੇ ਹੈਂ। ਤੇ ਤੈਨੂੰ ਪਤਾ ਨਹੀਂ ਮੰਜਾ ਤੇ ਮੈਂ ਡਾਹ ਕੇ ਗਈ ਆ, ਮੁੰਡੇ ਮੇਰੇ ਨੇ ਬਹਿਣਾ, ਗਰਮੀ 'ਚ ਖੇਡਣ ਦਿਆ ਵਾ, ਤੇ ਤੂੰ ਕਿਹੜੀ ਟੌਰ ਨਾਲ ਕੂਲਰ ਗਾੜੀ ਲੈ ਕੇ ਬੈਠੀ ਆ।
ਦੀਦੀ, ਫਿਰ ਕੀ ਹੋ ਗਿਆ? ਤੁਸੀਂ ਤੇ ਏਸੀ ਤਾਂ ਲਾਈ ਥੱਲੇ ਅੰਦਰ ਮੁੰਡਾ ਭਾਇਆ ਸੀ ਤੇ ਫਿਰ ਮੈਂ ਇੱਥੇ ਕੋਈ ਇੱਥੇ ਲਿਆ ਕੇ ਬਾਹ ਦਿੱਤਾ ਕੁੜੀਆਂ ਨੂੰ।
ਮੈਂ ਮੰਜਾ ਡਾਹ ਕੇ ਗਈ ਆ, ਤੂੰ ਆ ਇੱਕ ਨਹੀਂ ਅੱਧੀ ਨਹੀਂ ਤੇ ਤੂੰ ਇੱਜੜ ਇੰਨਾ ਜੰਮ ਕੇ ਤੇ ਹੁਣ ਨਾ ਮੰਜੇ ਤੇ ਬਹਿ ਨੂੰ ਥਾਂ। ਉਧਰ ਹੋ ਕੇ ਬਹਿ ਪੁੱਤ ਪਹਿਲੇ ਨੰਬਰ ਤੇ। ਚੱਲ ਇੱਧਰ ਨੂੰ ਆ ਤੂੰ। ਕਿੱਦਾਂ ਟੌਰ ਨਾ ਬਣੀਆਂ ਵਾ, ਬੰਦਾ ਅੰਦਰ ਵੜ ਕੇ ਲੈ ਕੇ ਬਹਿੰਦਾ ਵਾ ਤੇ ਕਿੱਦਾਂ ਫੱਬ ਕੇ ਵਿਹੜੇ 'ਚ ਬਹਿ ਜਾਂਦੀ ਹੈ, ਬੜੀਆਂ ਸੋਹਣੀਆਂ ਲੱਗਦੀਆਂ।
ਤੇ ਉਹ ਕਿੱਥੇ ਜਾਣ? ਉਹਨਾਂ ਵੀ ਇੱਥੇ ਹੀ ਬਹਿਣਾ ਵਾ, ਉਹਨਾਂ ਨੂੰ ਮੈਂ ਕਿੱਧਰ ਕੱਢ ਦੇਵਾਂ? ਤੁਸੀਂ ਇੰਨੀ ਨਫ਼ਰਤ ਕਰਦੇ ਰਹਿੰਦੇ ਜੇ ਇਹਨਾਂ ਨਾਲ।
ਆ ਸਾਰੀ ਡੰਡ ਲਾਈ ਤੁਰੀ ਜਾਂਦੀ ਕੁੜੀ ਇਹਦੀ।
ਕੋਈ ਨਹੀਂ, ਮੈਂ ਧਰ ਦੂੰਗੀ, ਨਹੀਂ ਡੰਡ ਲਾਉਂਦੀ, ਖੇਡਣ ਲਈ ਖੇਡ ਲੈਣ ਦੋ।
ਮਹਾਂ ਮੈਂ ਤੋੜ ਕੇ ਲਿਆਂਦੀਆਂ ਵਾ। ਨਾਲੇ ਕੰਮ ਧੰਦਾ ਕਰ ਕੋਈ, ਜਸ ਵੀ ਇਹਨਾਂ ਦੇ ਨਾਲ ਫੱਬ ਕੇ ਬੈਠੀ ਰਹਿੰਦੀ ਹੈ, ਕੋਈ ਕੰਮ ਧੰਦਾ ਹੋਵੇ ਕਿੱਡੀ ਵੱਡੀ ਨਾਲ ਉਹਨੂੰ ਲਾਇਆ ਕਰ।
ਤੇ ਉਹ ਕਿੱਧਰ ਚੱਲ ਜਾਣ? ਤੁਸੀਂ ਇੰਨੀ ਕੁੜੀਆਂ ਨੂੰ ਨਫ਼ਰਤ ਕਰਦੇ, ਐਵੇਂ ਕਾਹਤੋਂ ਕਰਦੇ ਨੇ? ਮੇਰੇ ਕਿਹੜੇ ਵੱਸ ਦੀ ਗੱਲ ਆ, ਮਹਾਰਾਜ ਨੇ ਦਿੱਤੀਆਂ ਧੀਆਂ ਵਾ।
ਮੈਂ ਨਫ਼ਰਤ ਨਹੀਂ ਕਰਦੀ। ਵੇਖ, ਤੂੰ ਥੋੜਾ ਬਹੁਤਾ ਕੋਈ ਕੰਮ ਵੀ ਕਰਿਆ ਕਰ। ਰਾਤ ਨੂੰ ਸੁੱਖ ਨਾਲ ਦੋ ਦੋ ਤਿੰਨ ਤਿੰਨ, ਵੱਡੀ ਤਿੰਨ ਚਾਰ ਖਾ ਜਾਂਦੀ ਹੈ, ਦੋ ਤਿੰਨ ਆਹ ਖਾ ਜਾਂਦੀ ਹੈ। ਹੈਂ, ਤੇ ਤੂੰ ਫਿਰ ਇਹ ਵੀ ਸੋਚਿਆ ਕਰਨਾ ਵੀ ਕੰਮ ਕਰਨਾ, ਚੌਵੀ ਘੰਟੇ ਇਹਨਾਂ ਦੇ ਨਾਲ ਥੋੜੀ ਬੈਠੀ ਰਵੇਂਗੀ।
ਆਹ ਨਿੱਕੀ ਰੋਈ ਜਾਂਦੀ ਹੈ, ਤੁਸੀਂ ਰੋਟੀਆਂ ਕਾਹਤੋਂ ਮੇ- ਮੇਰੀਆਂ ਕੁੜੀਆਂ ਦੀਆਂ ਗਿਣਦੇ ਜੇ? ਅਕਸਰ ਢਿੱਡ ਲੱਗਾ, ਰੋਟੀਆਂ ਤਾਂ ਉਹਨਾਂ ਖਾਣੀਆਂ ਹੀ ਆ, ਨਾਲੇ ਮੈਂ ਪਕਾਉਣੀ, ਤੁਸੀਂ ਪਕਾਉਂਦੇ ਜੇ।
ਨਾ ਤਾਂ ਤੂੰ ਹੀ ਇਹਨਾਂ ਨੂੰ ਕੁਛ ਕਹਿ ਲਿਆ ਕਰ ਵੀ ਕੋਈ ਕੰਮ ਧੰਦਾ ਕਰੇ, ਵੀ ਦੱਸ ਇਹਨਾਂ ਨੂੰ ਲੈ ਕੇ ਟਾਣੇ ਨੂੰ ਬੈਠੀ ਰਹਿੰਦੀ ਹੈ। ਤੇ ਮੈਂ ਸਾਰੀ ਦਿਹਾੜੀ ਚੌਂਕੇ ਜਾ, ਮੁੰਡਾ ਮੇਰਾ ਬਾ- ਬਾਹਰ ਮਰਨ ਦਿਆ ਗਰਮੀ 'ਚ, ਇਹ ਲੈ ਕੇ ਮੈਂ ਮੰਜਾ ਡਾਹ ਕੇ ਗਈ ਤੇ ਆਉਂਦਿਆਂ ਨੂੰ ਇਹਨਾਂ ਨੂੰ ਫੱਬ ਕੇ ਤੇ ਬਾਲਿਆ ਉੱਤੇ।
ਕਰ ਲੂ ਕੰਮ ਤਾਂ।
ਇਹ ਕਹੂੰ ਕਹਿਣਗੇ ਇਹ ਕਰਦੀ ਆ ਕਿ ਕੱਲ ਨੂੰ ਕਿਉਂ ਆਇਆ ਨੇ ਆਪੇ ਕਰਕੇ ਦੇਣਾ।
ਆਹੋ, ਕੀ ਤੇ ਕਰਦੀ ਨਾ ਉਹ ਉਹਨੂੰ ਵੀ ਡਾਉਣ ਜੋਗੀ, ਉਹ ਵੀ ਕਰਨ ਜੋਗੀ ਨਾ ਉਹਨੂੰ ਡਾਉਂਦੀ ਹੈ ਨਾ ਆਪ ਵੀ ਨਾਲ ਬਹਾਨਾ ਦਿਆ।
ਮੈਨੂੰ ਨਾ ਮੈਨੂੰ ਸਾਰਾ ਪਤਾ ਲੱਗਦਾ ਤੁਸੀਂ ਸ਼ਰੀਕਾ ਕਰਦੇ। ਸਬਜ਼ੀ ਮੈਂ ਬਣਾਉਣੀ, ਆਟਾ ਮੈਂ ਗੁੰਨਦੀ, ਇਹੀ ਸੋਚਦੇ ਨਾ ਵੀ ਇਹ ਅਸੀਂ ਤਾਂ ਹੈਗੇ ਤਿੰਨ ਜੀ ਮੁੰਡਾ ਤੇ ਤੁਸੀਂ ਦੋਵੇਂ ਜੀ, ਸਾਡਾ ਚਲੇ ਟੱਬਰ ਆ, ਮੇਰੀਆਂ ਕੁੜੀਆਂ ਕਰਕੇ ਤੁਸੀਂ ਸਾਰਾ ਕੰਮ ਛੱਡਿਆ। ਮੈਂ ਸਾਰਾ ਨੂੰ ਆਪਣਾ ਕੰਮ ਸਾਰਾ ਕਰ ਲੈਂਦੀ ਵੀ ਮੇਰੀਆਂ ਕੁੜੀ ਦੇ ਤੁਸੀਂ ਕੋਈ ਚੀਜ਼ ਨਾ ਗਿਣਿਆ ਕਰੋ। ਹੁਣ ਤੁਸੀਂ ਸੁਣਾ ਹੀ ਦਿੱਤਾ ਵੀ ਰੋਟੀਆਂ ਖਾਂਦੀਆਂ ਵਾਂ।
ਚਲ ਐਂ ਕਰ ਵੀ ਕੋਈ ਕੰਮ ਧੰਦਾ ਵੀ ਕਰ ਲੈ, ਚੌਵੀ ਘੰਟੇ ਇਹਨਾਂ ਦੇ ਕੋਲ ਹੀ ਨਾ ਬੈਠੀ ਰਹੇ ਕਰ। ਹੁਣ ਵੱਡੀਆਂ ਹੋ ਗਈਆਂ, ਵੱਡੀ ਨੂੰ ਫੜਾਇਆ ਕਰ ਤੇ ਨਿੱਕੀ ਨੂੰ ਸਾਂਭੇ। ਹੁਣ ਕਿਤੇ ਹੋਊ ਵੀ ਉਹ ਨਿੱਕੀ ਜੀ ਦੋਵਾਂ ਸਾਲਾਂ ਦੀ ਸੁੱਖ ਨਾ ਹੋ ਗਈ ਹੈ।
ਉਹ ਪ- ਦੀਦੀ, ਉਹ ਪੜ੍ਹਦੀ ਹੈ, ਮੈਂ ਉਹਨੂੰ ਕੰਮ ਨਹੀਂ ਦੱਸਣਾ ਜਿੰਨਾ ਚਿਰ ਪੜ੍ਹਦੀ ਹੈ। ਪੜ੍ਹ ਲਿਖ ਕੇ ਕੋਈ ਸਟੈਂਡ ਬਣ ਜੂ, ਨਹੀਂ ਤਾਂ ਜਿੱਦਾਂ ਤੁਸੀਂ ਮਿਹਣੇ ਮਾਰਦੇ ਅਗਲੇ ਚ ਗਾਂਹ ਵੀ ਜੁੱਤੀਆਂ ਹੀ ਖਾਊ ਸਾਰੀ ਉਮਰ।
ਮੇਰੀ ਵੱਲੋਂ ਜੋ ਮਰਜ਼ੀ ਕਰੇ, ਚੱਲ ਜਾ ਕੇ ਕੰਮ ਕਰ।
ਤੁਸੀਂ ਕਹਿੰਦੇ ਹੁਣੇ ਨਾ ਕੰਮ ਚ ਵਾੜ ਲਾ ਤੇ ਬਸ ਪੜ੍ਹਾਵਾਂ ਨਾ ਉਹਨਾਂ ਨੂੰ। ਮੈਂ ਤੇ ਕੁੜੀਆਂ ਪੜ੍ਹਾਉਣੀਆਂ ਨੇ, ਮੈਂ ਵਾਧੂ ਕੰਮ ਕਰ ਲੂੰ ਉਹਨਾਂ ਦੇ ਵੰਡੇ ਦਾ। ਜਿਹੜਾ ਕੰਮ ਨਾ ਹੋਊਗਾ ਨਾ ਫੇਰ ਕਿਉਂ।
ਕਰਾ ਕਰਾ ਬੀਏ ਇਹਨਾਂ ਨੂੰ,
ਚਲੋ ਪੁੱਤ, ਜਾ ਲਿਆਓ ਕਿਤਾਬ ਕਤੂਬ ਲਿਆ ਕੇ ਤੇ ਪੜ੍ਹੋ।
ਇਹਨਾਂ ਅਫਸਰ ਬਣਨਾ ਪੜ੍ਹ ਲਿਖ ਕੇ।
ਜਾਓ ਮੇਰੀਆਂ ਧੀਆਂ,
ਆ ਪਿੱਛੋਂ ਵੀ ਚੁੱਕ ਲਾਤੀ ਆ ਇੰਨੀਆਂ ਮਹਿੰਗੀਆਂ ਤੇ ਕੁੜੀਆਂ ਨੂੰ ਦੇ ਦੇ ਕੇ ਤੇ ਖਰਾਬ ਕਰੀ ਜਾਂਦੀ। ਬਸ ਚਾਰ ਨਾਲ ਰੋਟੀ ਦੇ ਦੇ।
ਜਾ ਮੇਰਾ ਪੁੱਤ, ਇੱਥੇ ਕਿਤਾਬ ਲਿਆ ਕੇ ਤੇ ਦੋਵੇਂ ਭੈਣਾਂ ਪੜ੍ਹੋ ਚੰਗਾ।
ਆਓ ਪੜੋ ਪੜੋ, ਅਫਸਰ ਲੱਗ ਕੇ ਵਿਖਾਏ, ਜਦੋਂ ਲੱਗਣਗੇ ਉਦੋਂ ਮੈਂ ਵੇਖੂੰਗੀ।
ਲੱਗਣਗੀਆਂ ਕੋਈ ਨਹੀਂ, ਲੱਗ ਜਾਣਗੀਆਂ, ਅਫਸਰ ਵੀ ਲੱਗ ਜਾਣਗੀਆਂ, ਜੇ ਪੜ੍ਹਨਗੀਆਂ ਤੇ ਲੱਗ ਜਾਣਗੀਆਂ।
ਨਹੀਂ ਤੇਰਾ ਆ ਵੇਖੀ ਮਨ ਕੋਲੀ ਕਰ ਕੇ ਆ ਪੈ।
ਫੜਾਈ ਜਾਵੇਂ ਉਹਨੂੰ ਪਾੜ ਪਾੜ ਸੁੱਟੀ ਜਾਵੇਂ, ਅੱਗੇ ਥੋੜੇ ਪਾੜਤੇ ਉਹਨੇ। ਚੱਲ ਨਹੀਂ ਨਿੱਕੀਏ ਉਰੇ ਅਰਪਣ।
ਦੀਦੀ, ਕੁਛ ਮਾੜਾ ਮੋਟਾ ਤੁਸੀਂ ਵੇਖ ਲਓ, ਵੇਖ ਲਓ, ਨਿਆਣੇ ਨੇ, ਉਹਨੂੰ ਕੁੜੀ ਨੂੰ ਦੇ ਦਿੱਤਾ ਤੇ ਤੁਸੀਂ ਖੋਹਣ ਤੇ ਤੁਹਾਨੂੰ ਤਰਸ ਮਾਸਾ ਨਹੀਂ ਆਉਂਦਾ ਗਾ।
ਕਿ ਉਹਦੇ ਹੈ ਹੀ ਲੱਲੂ ਆ, ਕੀ ਇਹਨਾਂ ਨੂੰ ਫੜਾਈ ਜਾਂਦਾ ਵਾ ਏਦਾਂ ਵੀ ਖੇਡੇ।
ਲੱਲੂ ਨਹੀਂ ਆ, ਉਹ ਵਿਚਾਰਾ ਕੱਲਾ ਕਰਕੇ ਇਹਨਾਂ ਨਿਆਣਿਆਂ ਨਾਲ ਖੇਡਦਾ, ਤੁਸੀਂ ਤੇ ਖੇਡਣ ਹੀ ਨਹੀਂ ਦਿੰਦੇ ਉਹਨੂੰ ਮਾਸਾ ਜਿੰਨਾ ਵੀ।
ਆ ਵੀ ਫੜ ਥੱਲੇ ਸੁੱਟੀਆਂ ਵਾ, ਤੈਨੂੰ ਇਹ ਨਹੀਂ ਪਤਾ ਲੜਨ ਦਾ, ਤੈਨੂੰ ਬੜਾ ਪਤਾ ਵਾ।
ਆ ਜਾਓ ਪੁੱਤ, ਇੱਥੇ ਪੜੋ ਆਣ ਕੇ ਤੁਸੀਂ, ਆ ਜਾਓ।
ਇਹਨੂੰ ਵੀ ਪਾਸੇ ਲੈ ਕੇ ਜਾ, ਵਿੱਚ ਵੱਜਦੀ ਫਿਰਦੀ ਏ। ਮੈਨੂੰ ਕਾਹਲੀ ਜੀ ਪੈਂਦੀ ਇਹਨੂੰ ਵੇਖ ਵੇਖ ਕੇ। ਨਿੱਕੀਆਂ ਨਿੱਕੀਆਂ ਵੱਡੀਆਂ ਸਾਰਿਆਂ ਨੂੰ ਵਿਹੜਾ ਭਰਿਆ ਪਿਆ।
ਅਰਪਣ, ਆ ਜਾ ਪੁੱਤ, ਆ ਜਾ, ਤੂੰ ਐਵੇਂ ਝਿੜਕਾਂ ਖਾਣ ਦੇ, ਝਿੜਕਾਂ ਜੋਗੀ ਥੋੜੀ ਹੈਗੀ ਆ, ਐਵੇਂ ਤੈਨੂੰ ਗੁੱਸੇ ਹੁੰਦੀ ਰਹਿੰਦੀ। ਆ ਜਾ ਮੇਰਾ ਪੁੱਤ ਐ ਨੂੰ। ਹੁਣ ਨਿਆਣੀ ਨਹੀਂ ਸਮਝਦੀ ਤੇ ਉਹ ਫੇਰ ਅੰਦਰ ਗਈ ਤੇ ਮੈਂ ਕੀ ਕਰਾਂ ਹੁਣ?
ਮੇਰੇ ਮਗਰ ਮਗਰ ਤੁਰੀ ਫਿਰਦੀ ਰਹਿੰਦੀ ਹੈ। ਅਫਸਰ ਲੱਗਣਾ ਵੇ ਕਿੱਦਾਂ ਹੱਥ 'ਚ ਕਿਤਾਬਾਂ ਫੜਾਤੀਆਂ ਨੇ। ਆ ਵੇਖ ਲਾ, ਕੰਮ ਧੰਦੇ ਨਹੀਂ ਲਾਉਣੀਆਂ ਕੋਈ ਵੀ ਕੰਮ ਧੰਦਾ ਲਾਗੋਂ ਕਰਵਾ ਲਾ। ਕਿੱਦਾਂ ਉਹਦਾ ਕਿਤਾਬਾਂ ਫੜਾਤੀਆਂ। ਉਹ ਨਿੱਕੀ ਨੂੰ ਵੀ ਫੜਾ ਲਓ ਇੱਕ, ਉਹ ਵੀ ਤਾਂ ਉਹਦਾ ਪੜ੍ਹ ਲੈ, ਪਿੱਛੇ ਨਾ ਰਹਿ ਜੇ।
ਬੜਾ ਖਰਚ ਕਰਾਉਣ ਡਈ ਆ, ਕਿਤੇ ਆਂਦੀ ਕੱਖ ਨਹੀਂ ਗੀ ਤੇ ਜੋ ਪਾ ਪੈਸਾ ਲਾਈ ਜਾਂਦੀ ਤੇ ਕੁ- ਕੁੜੀਆਂ ਪੜ੍ਹਨੇ ਪਾਈਆਂ ਸੀ ਤੇ ਹੁਣ ਜੋ ਇਹ ਦੇਈ ਜਾਂਦੀ ਤੇ
ਮੰਮੀ, ਤੁਸੀਂ ਵੀ ਹੱਦ ਕਰਦੇ ਜੀ। ਚਲੋ ਉਹਨੂੰ ਤੇ ਰੱਬ ਨੇ ਆਉਂਦਿਆਂ ਜੀ ਦੇਤਾ, ਉਹ ਤੇ ਚਾਤਰ ਬਣ ਗਈ। ਜੇ ਮੈਨੂੰ ਕੁੜੀਆਂ ਦੇ ਤੇ ਤੁਸੀਂ ਵੀ ਉਹਦੇ ਵੱਲ ਦੀ ਬਣਦੇ ਜੇ, ਇਹਨਾਂ ਨੂੰ ਨਫ਼ਰਤ ਕਰਦੇ ਜੀ, ਫੇਰ ਕਿੱਡੀ ਕੁ ਗੱਲ ਹੈ ਜੇ ਕੁੜੀਆਂ ਵਾ ਤੇ।
ਖਰਚਾ ਬੜਾ ਕਰਦੀਆਂ ਨੇ।
ਖਰਚਾ ਕਰਦੀਆਂ, ਖਰਚਾ ਹੁਣ ਮੈਂ ਕਿੱਥੋਂ ਲਿਆਵਾਂ? ਖਰਚਾ ਹੁਣ ਤੁਸੀਂ ਦੇਣਾ ਕਿ ਮੈਂ ਹੁਣ ਪਿੱਛੋਂ ਖਰਚ ਖਰਚਾ ਲਿਆਵਾਂ? ਨਿਆਣੀਆਂ ਤੁਸੀਂ ਛੱਡਦੇ ਹੀ ਨਹੀਂ, ਚੌਵੀ ਘੰਟੇ।
ਐਂ ਕਰ ਤੂੰ ਨਾ ਏਦਾਂ ਨੀ, ਇਹਨੂੰ ਵੀ ਦੇ ਲੈ ਕਿਤਾਬ ਤੇ ਇਹਨੂੰ ਵੀ ਬਾਲਾ ਲਾਗੇ ਲਿਆ ਕੇ ਪਾ ਦੇ ਸਕੂਲ, ਇਹਨੂੰ ਵੀ ਜੰਮ ਜੀ ਦਵਾ ਤਾਂ ਇਹ ਵੀ ਅਫਸਰ ਬਣ ਜੇ।
ਆ ਜਾ, ਆ ਜਾ, ਆ ਨਿਆਣਿਆਂ ਨੂੰ ਕਿਤੇ ਟੁੱਟ ਟੁੱਟ ਪੈਂਦੀ ਰਹਿੰਦੀ। ਏਦਾਂ ਵੀ ਕੁਝ ਬੰਦਾ ਕਰਦਾ ਵਾ? ਕੰਮ ਕਰਨਾ ਹੁੰਦਾ ਵਾ। ਆ ਜਾ ਪੁੱਤ, ਆਪਾਂ ਅੰਦਰ ਬਹਿੰਦੇ।
ਦੀਦੀ ਦੀਦੀ ਫਸਟ ਚਲਾ ਲੈ। ਅਸ਼ੂ ਨਾ ਜਾ, ਉਹਦੀ ਮੰਮਾ ਨੇ ਤੈਨੂੰ ਗੁੱਸੇ ਹੋਣਾ ਹੀ। ਕੁਛ ਨਹੀਂ ਹੁੰਦਾ, ਕੋਈ ਗੁੱਸੇ ਗੱਲ ਤੇ ਨਹੀਂ ਹੁੰਦੀ। ਨਹੀਂ, ਉਹਦੀ ਮੰਮਾ ਨੇ ਮਾਰਨਾ, ਫਿਰ ਹਟੇਂਗੀ। ਨਹੀਂ, ਨਹੀਂ, ਮੇਰੀ ਮੰਮਾ ਸਮਝਾ ਦੂੰਗਾ। ਖਲੋ ਜਾ। ਰਹਿਣ ਦੇ, ਮੇਰੀ ਗੱਲ ਹੀ ਨਹੀਂ ਮੰਨਦੀ। ਅੱਛਾ, ਮੇਰੀ ਗੱਲ ਹੀ ਨਹੀਂ ਮੰਨਦੀ। ਉਹਦੀ ਮੰਮਾ ਨੇ ਜਦੋਂ ਗੁੱਸੇ ਹੋਈ ਫੇਰ ਹੀ ਮੰਨੂਗੀ। ਅੱਗੇ ਉਹਦੀ ਮੰਮਾ ਕਿੰਨਾ ਕੁ ਬੋਲਦੀ ਮੇਰੀ ਮੰਮਾ ਨੂੰ। ਬਾਅਦ ਚ ਜਦੋਂ ਗੁੱਸੇ ਹੋਊ ਨਾ, ਫੇਰ ਹੀ ਹਟੂਗੀ। ਨਹੀਂ।
ਹਾਂ ਵੇਖ ਲਾ, ਤੇ ਮੁੰਡੇ ਨੂੰ ਵੇਖ ਕੇ ਨਾ ਗਰਮੀ ਚ ਬੈਠੀ ਕਿੱਡੇ ਚੱਜ ਹੈ ਨੀ ਤੈਨੂੰ ਸੁਣਿਆ ਨੀ ਤੈਨੂੰ ਹੈ ਜੇ ਤੈਨੂੰ ਮੈਂ ਇੱਕ ਵਾਰ ਆਖਿਆ ਵੀ ਨਹੀਂ ਮੇਰੇ ਮੁੰਡੇ ਨਾਲ ਖੇਡਣਾ, ਚੱਲ ਨਿਕਲ ਜਾ। ਮੈਂ ਤੈਨੂੰ ਮੈਂ ਕਿੰਨੀ ਵਾਰ ਆਖਿਆ ਵੀ ਨਾ ਕੁੜੀਆਂ ਨਾਲ ਖੇਡਿਆ ਕਰ, ਹੈ ਤੈਨੂੰ ਉਧਰ ਬੇਲੀ ਹੈ ਤੇਰਾ, ਤੂੰ ਉਹਦੇ ਨਾਲ ਖੇਡ ਆਇਆ ਕਰ। ਇਹ ਇਹਨਾਂ ਨੂੰ ਬੜੀ ਅਕਲ ਦਾ ਹੈਗੀ ਹੈ ਜਿਨ੍ਹਾਂ ਨਾਲ ਤੂੰ ਖੇਡਦਾ ਰਹਿੰਦਾ। ਤੂੰ ਘੜੀ ਵਿਆਹ ਕਰ, ਇਹਨਾਂ ਦੀ ਤੇ ਆਦਤ ਹੀ ਇਹੀ, ਬਾਅਦ ਚ ਦੀ ਮਾਂ ਆਖੂਗੀ ਮੇਰੀਆਂ ਕੁੜੀਆਂ ਨੂੰ ਇਹਨੇ ਲਪੇਟਤਾ। ਮੈਂ ਮੱਝ ਚੋਣ ਚੱਲੀ ਹਾਂ ਤੇ ਤੂੰ ਚੱਲ ਬਹਿ ਜਾ ਕੇ ਅੰਦਰ ਏਸੀ ਵਾਲੇ।
ਇਹ ਮੈਨੂੰ।
ਕੀ ਹੋਇਆ ਪੁੱਤ, ਕੀ ਹੋਇਆ ਵਾ?
ਮੰਮਾ, ਉਹ ਚਾਚੇ ਨੇ ਮਾਰਿਆ ਵਾ।
ਹਾਂਜੀ। ਕਿਉਂ, ਕਿਹੜੀ ਗੱਲ ਮਾਰਿਆ ਵਾ?
ਉਹ ਮੈਂ ਜਾਪ ਨਾਲ ਖੇਡਣ ਦੀ ਸੀ।
ਪੁੱਤ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ, ਮੇਰਾ ਨਾਂ ਉਹ ਜਨਾਨੀ ਨਾਲ ਕਪੱਤ ਪਵਾਇਆ ਕਰੋ, ਆਖਰਾਂ ਦੀ ਤੁਹਾਨੂੰ ਨਫ਼ਰਤ ਕਰਦੀ, ਨਾ ਖੇਡਿਆ ਕਰੋ। ਕੀ ਲੈਣਾ ਵਾ ਤੁਸੀਂ ਤੇ ਆਪ ਤਿੰਨ ਭੈਣਾਂ ਜੇ ਆਪਸ ਚ ਖੇਡ ਲਿਆ ਕਰੋ ਤੇ ਕੱਲਾ ਵਾ ਸਗੋਂ ਨੂੰ ਕੱਲੇ ਨੂੰ ਖੇਡਣ ਦਿਆ ਕਰੋ। ਮੈਂ ਵੇਖੂੰਗੀ ਨਾ ਕਿਹਦੇ ਨਾਲ ਖੇਡਣ ਦਿੰਦੀ ਆ। ਹਾਂ, ਮੈਂ ਕਰਦੀ ਗੱਲ, ਕਾਹਤੋਂ ਮਾਰਦੀ ਨਿੱਕੀ ਨਿੱਕੀ ਗੱਲ ਦਾ?
ਮੰਮਾ, ਮੈਨੂੰ ਕਿਹਾ ਸੀ ਕਿ ਨਾ ਜਾ, ਐਵੇਂ ਚਲ ਗਈ ਹੈ ਉੱਥੇ।
ਵੇਲਾ ਫਿਰ ਤੂੰ ਵੱਡੀ ਦੀਦੀ ਦਾ ਪੁੱਤ ਕਹਿਣਾ ਨਹੀਂ ਮੰਨਦੀ, ਉਹਨੇ ਕਹਿਣਾ ਮੰਨਿਆ ਕਰੇ, ਸਾਰੀ ਗੱਲ ਸਮਝਦੀ ਆ। ਉਹਨੂੰ ਪਤਾ ਸੀ ਵੀ ਉਹਨੇ ਗੁੱਸੇ ਹੋਣਾ, ਤਾਂ ਹੀ ਤੈਨੂੰ ਰੋਕਦੀ ਸੀਗੀ।
ਤੇ ਕਹਿੰਦੀ ਉਹਦੀ ਮੰਮਾ ਕੁਛ ਨਹੀਂ ਕਹਿੰਦੀ, ਮੈਨੂੰ ਜਾ ਲੈਣ।
ਹਾਂ ਤੇ ਵੇਲਾ ਹੁਣ ਇਹਨੇ ਮਾਰਿਆ ਹੀ ਇਹਨੂੰ। ਚਲ ਕੋਈ ਨਹੀਂ ਪੁੱਤ, ਮੈਂ ਹੁਣ ਉਹਨੂੰ ਨਹੀਂ ਕੁਛ ਵੀ ਕਹਿਣਾ, ਉਹ ਤੇ ਲੜਨ ਨੂੰ ਪਹਿਲਾਂ ਹੀ ਤਿਆਰ ਰਹਿੰਦੇ ਆ। ਮੈਂ ਨਹੀਂ ਲੜਨਾ, ਤੁਹਾਡੀ ਦਾਦੀ ਤੋਂ ਵੀ ਉਹਦੇ ਵੱਲ ਦੀ ਆ। ਕੋਈ ਨਹੀਂ, ਰੱਬ ਤੁਹਾਨੂੰ ਵੀ ਕਿਤੇ ਵੀਰ ਦਊਗਾ, ਮਹਾਰਾਜ ਤੁਹਾਡੀ ਵੀ ਸੁਣੂਗਾ, ਕੋਈ ਗੱਲ ਨਹੀਂ। ਤੁਸੀਂ ਤਿੰਨੇ ਭੈਣਾਂ ਆਪਸ 'ਚ ਹੀ ਖੇਡਿਆ ਕਰੋ, ਚੰਗਾ? ਹੁਣ ਅੱਜ ਤੋਂ ਬਾਅਦ ਉਹਨੂੰ ਮੁੰਡੇ ਨੂੰ ਨਹੀਂ ਤੁਸੀਂ ਬੁਲਾਉਣਾ ਗਾ। ਜੇ ਤੁਹਾਡੇ ਕੋਲ ਆਵੇ ਤਾਂ ਵੀ ਉਹਨੂੰ ਭਜਾ ਦਿਓ ਵੀ ਅਸੀਂ ਨਹੀਂ ਖੇਡਣਾ ਤੇਰੇ ਨਾਲ।
ਤੈਨੂੰ ਸਮਝਾ।
ਠੀਕ ਹੈ ਪੁੱਤ, ਭਜਾ ਦੇਣਾ ਮੁੰਡੇ ਨੂੰ ਵੀ ਤੂੰ ਅਸੀਂ ਨਹੀਂ ਖੇਡਣਾ ਤੇਰੇ ਨਾਲ। ਜੋ ਮਰਜ਼ੀ ਆ ਸਾਂਭ ਕੇ ਰੱਖੇ ਜਿੱਥੇ ਮਰਜ਼ੀ ਆਪਣਾ ਮੁੰਡਾ। ਲੈ ਮੈਂ ਸਬਜ਼ੀ ਬਣਾਵਾਂ, ਜਾਓ। ਪੁੱਤ, ਤੁਸੀਂ ਨਾ ਟੈਨਸ਼ਨ ਲਿਆ ਕਰੋ ਵੇਖ ਗੱਲ ਤੋਂ।
ਹਾਂ, ਮੈਂ ਸੁਣ ਲਈਆਂ ਤੇਰੀਆਂ ਸਾਰੀਆਂ ਗੱਲਾਂ। ਕਿੱਡੀ ਤੂੰ ਸੋਹਣੀ ਮੱਤ ਦੇਣ ਦੀ ਤੇ ਦੇਣ ਦਈ ਵੀ ਇਹਨਾਂ ਨੂੰ ਦੋ ਦੋ ਕੱਢ ਦੋ ਇਹਨੂੰ ਘਰੋਂ।
ਮੈਂ ਦੀਦੀ ਕੱਢਣ ਨੂੰ ਕਿਹਾ ਹੀ ਨਹੀਂ ਗਾ। ਮੈਂ ਤੇ ਇੰਨੀ ਗੱਲ ਕਹੀ ਤੁਸੀਂ ਮਾਰਿਆ ਕੁੜੀਆਂ ਨੇ, ਮੈਂ ਤੁਹਾਨੂੰ ਕਹਿਣ ਆਈ ਤੁਸੀਂ ਕੁੜੀਆਂ ਨੂੰ ਮਾਰਿਆ। ਮੈਂ ਤੇ ਉਹਨਾਂ ਨੂੰ ਸਮਝਾ ਕੇ ਚੁੱਪ ਕਰਕੇ ਬਾਹਰ ਦਿੱਤਾ। ਮੈਂ ਆਵੇ ਤੁਹਾਡੇ ਕੇ ਹੱਥ ਜੁੜੇ ਮੇਰੇ
ਅੱਗੇ ਅੱਗੇ ਮੈਂ ਸੁਣਦਾ ਹੀ ਆ, ਕਿੰਨੀ ਕੁ ਸਮਝਾਤਾ ਵਾ ਤੂੰ। ਇਹ ਇਹੀ ਤਾਂ ਹੈ ਜੀ ਅੱਜ ਦੋਵੇਂ ਕਿਤੇ ਅਗਲੇ ਘਰ ਇਹੀ ਲੈ ਕੇ ਜਾਣੀਆਂ ਨੇ ਤੇ ਤਾਂ।
ਇਹੀ ਸਮ ਕਿਹਾ ਨਾ ਮੈਂ। ਤੁਸੀਂ ਮੇਰੀਆਂ ਕੁੜੀਆਂ ਦਾ ਖਹਿੜਾ ਛੱਡ ਦਿਓ, ਤੁਹਾਡੇ ਕੇ ਹੱਥ ਜੁੜੇ, ਤੁਸੀਂ ਅਗਲਾ ਘਰ ਨਾ ਵੇਖਿਆ ਕਰੋ, ਹਜੇ ਉਹਨਾਂ ਨੂੰ ਇੱਥੇ ਪੜ੍ਹ ਲੈਣ ਦਿਓ। ਜਦੋਂ ਅਗਲੇ ਘਰੇ ਜਾਣੀਆਂ ਵੇਖੀਆਂ ਜਾਣੀਆਂ। ਕੋਈ ਨਹੀਂ, ਰੱਬ ਉਹਨਾਂ ਨੂੰ ਵੀ ਵੀਰ ਦੇ ਦੂਗਾ, ਐਡਾ ਮਾਣ ਹੰਕਾਰ ਨਹੀਂ ਪੁੱਤ ਦਾ ਕਰੀਦਾ।
ਆਹੋ, ਪੜ੍ਹ ਲੈਣ ਦੋ ਇਹਨਾਂ ਨੂੰ ਦਵਾ ਦਵਾ। ਤੇ ਫਿਰ ਮੇਰੇ ਮੁੰਡੇ ਨੂੰ ਲੈ ਕੇ ਬਾਹਰ ਮਿੱਟੀ 'ਚ ਖੇਡਣ ਨਹੀਂ ਤਾਂ ਸਮਝਾਇਆ ਨੀ ਜਾਂਦਾ
ਨਹੀਂ ਜਾਂਦੇ, ਨਹੀਂ ਜਾਂਦੇ, ਆ ਤੁਹਾਡੇ ਅੱਗੇ ਹੱਥ ਜੁੜੇ, ਨਹੀਂ ਜਾਂਦੇ।
ਹੈ। ਇਹ ਭੁੜਕ ਕੇ ਆ ਜਿਹੜੀ ਤੇ ਜਿਆਦੀ ਕੋਈ ਅੱਖਰੀ ਭੁੜਕ ਕੇ ਜਾ ਤੁਰਦੀ ਹੈ।
ਤੁਸੀਂ ਮਾਂ ਤੁਸੀਂ ਮੇਰੇ ਸਾਹਮਣੇ ਨਾ ਮੇਰੀਆਂ ਕੁੜੀਆਂ ਨੂੰ ਮਾਰੋ, ਨਹੀਂ ਜਾਂਦੇ। ਵੇਖ ਲਾ ਪੁੱਤ, ਅੱਜ ਤੋਂ ਬਾਅਦ ਇਹਨੇ ਮੁੰਡੇ ਨੂੰ ਆਵਾਜ਼ ਨੀ ਤੁਸੀਂ ਮਾਰਨੀ ਗੀ, ਠੀਕ ਆ?
ਤੇ ਫਿਰ ਆਖੇ ਵੀ ਤੇ ਲੱਗਣਾ ਚਾਹੀਦਾ ਨਾ ਧੀ ਪੁੱਤ ਨੂੰ।
ਇਹ ਨਿਰਾ ਕਪੱਤ ਦਾ ਘਰ ਹੈ ਨੋ ਸੱਸ।
ਹਾਂ ਨਾ ਤੂੰ ਤੇ ਨਹੀਂ ਕਪੱਤ ਦਾ ਘਰ, ਨਾਲੇ ਆ ਤੇਰੀ ਇੱਜ਼ਤ ਨਹੀਂ ਕਪੱਤ ਦਾ ਘਰ ਹੈਗਾ।
ਮੈਂ ਕਦੀ ਕੋਈ ਗੱਲ ਕਹੀ? ਮੈਂ ਤੁਹਾਡੇ ਮੁੰਡੇ ਨੂੰ ਕਦੀ ਮਾੜੀ ਗੱਲ ਕਹੀ? ਜੋ ਵੀ ਚੀਜ਼ ਲਿਆਵਾਂ ਸਾਂਭੀ ਤੁਹਾਡੇ ਪੁੱਤ ਨੂੰ ਦਿੰਨੀ ਮੈਂ।
ਉਹ ਤੇ ਪੁੱਤ ਵਾ, ਉਹ ਤੇ ਪੁੱਤ ਵਾ ਹੈ।
ਤੇ ਫਿਰ ਮੈਂ ਤੇ ਕਰਦੀ ਆ ਨਾ, ਤੇ ਇਹਨਾਂ ਨਾਲ ਤਾਂ ਕੀ ਹੋਇਆ ਨਿਆਣੀਆਂ ਨੂੰ? ਜੇ ਇਹਨਾਂ ਨਾਲ ਤੁਸੀਂ ਵੀ ਕਰੋਗੇ, ਚੱਜ ਦੇ ਰਹੋਗੇ, ਤੁਹਾਡੇ ਨਾਲ ਇਹ ਵੀ ਕਰਨਗੀਆਂ।
ਇੱਕ ਉਹ ਨਿੱਕੀ ਉਹਨੇ ਵੀ ਸਾਂਭ ਕੇ ਰੱਖਿਆ ਕਰ, ਕਦੀ ਫਰਿੱਜ ਖੋਲ ਕੇ ਬਹਿ ਜਾਂਦੀ, ਕਦੀ ਕੋ ਖਲਾਰੇ ਪਾਉਂਦੀ। ਮੇਰੇ ਤੋਂ ਨਹੀਂ ਇਹਨਾਂ ਨਾਲ ਖਲਾਰਾ ਸਾਂਭਿਆ ਜਾਂਦਾ। ਉਹਨੂੰ ਐ ਕਰ ਕਰ ਪੈਰ ਨੂੰ ਰੱਸੀ ਪਾ ਲਿਆ ਕਰ ਤੇ ਮੰਜੀ ਨਾਲ ਬੰਨ੍ਹ ਦਿਆ ਕਰ, ਨਹੀਂ ਸਾਂਭੀ ਜਾਂਦੀ ਜਾਂ ਨਾਨਕੇ ਦੇ ਆ।
ਫਿਰ ਦੀਦੀ ਇਹਦਾ ਇਹਦਾ ਇੱਕੋ ਹੀ ਹੱਲ ਆ। ਮੈਂ ਨਾ ਨਾਨਕਿਆਂ ਨੇ ਲਾਇਸੈਂਸ ਕਟਾਇਆ ਸਾਰੀ ਉਮਰ ਪਹਿਲਾਂ ਮੈਨੂੰ ਮੈਂ ਸਾਂਭੀ ਪਾਲੀ ਵਿਆਹੀ ਕੀਤੀ, ਮੈਂ ਸਾਂਭ ਲੂੰਗੀ।
ਤੇ ਜੇ ਸਾਂਭੀਆਂ ਨਹੀਂ ਜਾਂਦੀਆਂ ਤਾਂ ਫਿਰ ਇੱਕ ਅੱਧੀ ਉੱਥੇ ਛੱਡਿਆ।
ਇਹਦਾ ਇੱਕੋ ਹੀ ਹੱਲ ਆ ਵੀ ਤੁਸੀਂ ਫਿਰ ਮੈਨੂੰ ਆਪਣੇ ਪਾਸੇ ਕਰ ਦਿਓ, ਜੋ ਮੇਰਾ ਆਉਂਦਾ ਮੈਨੂੰ ਦੇ ਦਿਓ, ਮੈਂ ਆਪੇ ਜਿਵੇਂ ਆਪਣੀਆਂ ਕੁੜੀਆਂ ਪੜ੍ਹਾਵਾਂ ਲਿਖਾਵਾਂ ਜੋ ਮਰਜ਼ੀ।
ਇਹਨਾਂ ਦੇ ਨਾਲ ਕੱਖ ਨਹੀਂ ਹੋਣਾ। ਪੁੱਛ ਲਾ ਮਾਤਾ ਨੂੰ, ਜਿੰਨਾ ਚਿਰ ਪੁੱਤ ਨਾ ਹੋਊਗਾ ਤੇਰੇ ਨਾਲ ਕੱਖ ਨਹੀਂ ਹੋਣਾ। ਇਹਨਾਂ ਦਾ ਕੱਖ ਨਹੀਂ ਬਣਦਾ।
ਕਿਉਂ ਨਹੀਂ ਹੋਣਾ? ਇਹ ਧੀਆਂ ਨਹੀਂ ਇਹ?
ਆਪਦਾ ਕੋਠਾ ਲੈ ਕੇ ਤੇ ਜਿੱਦਾਂ ਮਰਜ਼ੀ ਅੱਜ ਦਿਹਾੜੀ ਤੋਂ ਕਰਕੇ ਜਿੱਦਾਂ ਮਰਜ਼ੀ ਪਾ ਲੈ। ਨਾਲੇ ਮੈਂ ਤੇਰੇ ਵੇਖੂੰਗਾ ਕਿੰਨੀਆਂ ਕੁ ਪੜ੍ਹਦੀਆਂ।
ਕਿਹੜੇ ਜ਼ਮਾਨੇ 'ਚ ਜੀਂਦਾ ਏ ਜੀ? ਕਿਹੜੇ 'ਚ ਕਿਉਂ ਨਹੀਂ ਮਿਲਣਾ? ਧੀ ਪੁੱਤ, ਧੀ ਹੋਵੇ ਪੁੱਤ ਹੋਵੇ, ਮਾਂ ਦਾ ਬਰਾਬਰ ਦਾ ਹੱਕ ਬਣਦਾ।
ਉਹ ਦਾਦੀ ਕੁਛ ਆਂਦੀ, ਪੁੱਤ ਜੰਮ ਕੇ ਦਵੇ ਤੇ ਮੈਂ ਹਿੱਸੇ ਦੇਣੇ, ਦੂਜੀ ਨੂੰ ਮੈਂ ਹਿੱਸਾ ਨਹੀਂ ਦੇਣਾ ਕਿਸੇ ਨੂੰ।
ਨਾ ਦੋ ਹਿੱਸੇ, ਕੋਈ ਨਹੀਂ, ਮੈਂ ਦਿਹਾੜੀਆਂ ਕਰਕੇ ਆਪਣੀਆਂ ਧੀਆਂ ਪਾਲ ਲੂੰ, ਪਰ ਮੈਂ ਤੁਹਾਡੇ ਤੋਂ ਗੱਲਾਂ ਤੋਂ ਛੁੱਟੂਗੀ।
ਜੇ ਕਰ ਫੇਰ ਪਤਾ ਲੱਗੂ ਨਾ ਕਿੰਨਾ ਕਿ ਇਹਨਾਂ ਨੂੰ ਬਿਠਾਉਣੀ ਹੈ। ਨਾ ਕੰਮ ਨੂੰ ਲਾਇਆ ਤੇ ਇੱਥੇ ਤੂੰ ਮੈਨੂੰ ਕਵੀਂ।
ਕੰਮ ਨੂੰ ਆਪ ਡਾਇਆ ਕਰੇਂਗੀ।
ਪਹਿਲਾਂ ਮੈਂ ਅੱਜ ਮੰਮੀ ਨਾਲ ਗੱਲ ਕਰ ਹੀ ਲਵਾਂ, ਤੁਸੀਂ ਤੇ ਕਿਤੇ ਇੰਨੀਆਂ ਮੈਨੂੰ ਗੱਲਾਂ ਕਰਦੇ ਨੇ, ਮੈਂ ਨਹੀਂ ਰਹਿਣਾ।
ਰਹਿਣਾ ਨਹੀਂ, ਜਾਣਾ ਇਹਨੇ ਕਲਕੱਤੇ, ਨਾਲੇ ਇਹਨਾਂ ਨੂੰ ਲੈ ਕੇ।
ਆ ਤਾਈ ਦੀ ਮੰਮੀ, ਮੇਰੀ ਸੁਣੋ ਗੱਲ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨ ਆਈ ਆ। ਦੀਦੀ ਰੋਜ਼ ਟਿਕਣ ਨਹੀਂ ਦਿੰਦੇ। ਜੇ ਹੁਣ ਉਹ ਮੁੰਡੇ ਨੇ ਆਵਾਜ਼ ਮਾਰ ਲਈ, ਕੁੜੀਆਂ ਮੇਰੀਆਂ ਖੇਡਣ ਚਲ ਗਈਆਂ ਵਾ ਤੇ ਦੀਦੀ ਨੇ ਉਹਨਾਂ ਕੁੜੀਆਂ ਨੂੰ ਮਾਰਿਆ ਵਾ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਤੁਸੀਂ ਮੈਨੂੰ ਵੱਖਰੀ ਕਰ ਦਿਓ। ਜਿਹੜਾ ਦਾਲ ਫੁਲਕਾ ਪਕਾਉਣਾ ਮੈਂ ਆਪੇ ਪਕਾ ਕੇ ਤੇ ਆਪਣੀਆਂ ਕੁੜੀਆਂ ਨੂੰ ਦੇ ਲਿਆ ਕਰੂੰਗੀ। ਮੇਰੇ ਕੋਲ ਨਹੀਂ ਗੱਲਾਂ ਸੁਣੀਆਂ ਜਾਂਦੀਆਂ ਰੋਜ਼ ਦਿਹਾੜੀ।
ਇਹ ਤੈਨੂੰ ਜੁੜਨਾ ਸੋ ਕੱਖ ਨੀ ਗਾ।
ਕਿਉਂ ਨਹੀਂ ਜੁੜਨਾ? ਮੇਰੀਆਂ ਧੀਆਂ ਨਹੀਂ ਆਈਆਂ?
ਕੋਈ ਜੇ ਕਦੇ ਮਹਾਰਾਜ ਤੈਨੂੰ ਜੀ ਦਊ ਤੇ ਭਾਵੇਂ ਕੋਈ ਜੁੜ ਜਾਏ, ਇੱਥੇ ਕੁਛ ਨਹੀਂ ਤੈਨੂੰ ਜੁੜਨਾ।
ਚੱਲ ਮੈਨੂੰ ਕੱਖ ਨਾ ਦਓ, ਮੈਨੂੰ ਕੁਛ ਨਹੀਂ ਚਾਹੀਦਾ, ਪਰ ਮੇਰੇ ਹੱਥ ਜੁੜੇ, ਮੇਰੀ ਰੋਟੀ ਵੱਖਰੀ ਕਰੋ।
ਤੇ ਫਿਰ ਆਪਣਾ ਜਿਸ ਤਰ੍ਹਾਂ ਤੇ ਇੱਥੋਂ ਹੁੰਦੀ ਆ ਕਰਕੇ ਕੋਈ ਖਾਣਾ ਤੇ ਉਸ ਤਰ੍ਹਾਂ ਇੱਥੇ ਤੈਨੂੰ ਇਹ ਘਰ ਦੇ ਵਿੱਚ ਹਿੱਸਾ ਨਹੀਂ ਜੁੜਨਾ।
ਹਿੱਸਾ ਮੈਂ ਨਹੀਂ ਹਿੱਸਾ ਲੈਂਦੀ, ਮੈਂ ਤਾਂ ਇਹ ਸੁੱਖ ਦੀ ਰੋਟੀ ਖਾਣਾ ਮੈਨੂੰ ਇੰਨਾ ਹੀ ਬੜਾ। ਕਦੀ ਆਖ ਦਿੰਦੀ ਕੁੜੀ ਫਰਿੱਜ ਖੋਲ ਦਿੰਦੀ, ਕਦੀ ਆਖ ਦਿੰਦੀ ਕੁੜੀ ਕੁਛ ਕਰ ਦਿੰਦੀ। ਹੁਣ ਨਿਆਣੀ ਆ, ਹੁਣ ਬੱਚਾ ਬੇਸਮਝ, ਉਹਨੇ ਤੇ ਕਈ ਕੁਛ ਕਰਨਾ, ਮੈਂ ਉਹਨੂੰ ਕਿੱਦਾਂ ਭਾਲਾਂ ਚੁੱਪ ਕਰਾ ਕੇ?
ਹਾਂ, ਤੇ ਉਹ ਹੁਣ ਤੂੰ ਆਪਣੀ ਮਰਜ਼ੀ ਕਰ, ਨਹੀਂ ਤੇ ਫਿਰ ਤੂੰ ਜਿਸ ਤਰ੍ਹਾਂ ਪਈ ਦਿਹਾੜੀ ਡੱਪਾ ਕਰਕੇ ਪੜ੍ਹਾ ਪੜੂ ਲਾ।
ਮੈਂ ਆਪੇ ਪੜ੍ਹਾ ਲੂੰਗੀ, ਮੈਂ ਆਪੇ ਜੋ ਮਰਜ਼ੀ ਆਪਣੇ ਲੋਕਾਂ ਦੇ ਕੰਮ ਕਰਾਂ, ਮੈਂ ਜੋ ਮਰਜ਼ੀ ਕਰਾਂ।
ਹਾਂ, ਤੇ ਤੂੰ ਕਰ ਲੈ ਜਿਸ ਤਰ੍ਹਾਂ ਹੀ ਹੈ, ਫਿਰ ਹੁਣ ਕੀ ਕੀਤਾ ਜਾਵੇ? ਆ ਮੈਂ ਆਪਣੇ ਪੋਤਰਾ ਪੜ੍ਹਾਉਣਾ, ਪੜ੍ਹਾ ਕੇ ਤੇ ਡੀਸੀ ਲਵਾਉਣਾ ਆ। ਚੰਗਾ ਖਰਚ ਕਰਕੇ ਤੇ ਫੇਰ ਉਹ ਮੁੰਡਾ ਜੀ ਜਾਣਾ।
ਆਹੋ, ਐਸ ਐਚ ਓ ਲੱਗ ਜਾਣਾ ਉਹਨੇ। ਮੈਂ ਕਦੀ ਤੁਹਾਨੂੰ ਕਿਹਾ ਵੀ ਉਹਨੂੰ ਨਾ ਪੜ੍ਹਾਓ? ਪੜ੍ਹਾਓ ਲਿਖਾਓ, ਪਰ ਮੇਰੀਆਂ ਕੁੜੀਆਂ ਨਾਲ ਵਿਤਕਰਾ ਨਾ ਨਾ ਕਰੋ। ਮੈਂ ਪੜ੍ਹਾਉਣ ਤੋਂ ਥੋੜੀ ਕਹਿਣ ਡਈ ਆ ਵੀ ਨਾ ਪੜ੍ਹਾਓ। ਜੋ ਮਰਜ਼ੀ ਵੰਨ ਸਵੰਨੀਆਂ ਨੂੰ ਬਾਜ਼ੀਆਂ ਲੈ ਕੇ ਦਿੰਦੀ, ਵੰਨ ਸਵੰਨੀਆਂ ਨੂੰ ਚੀਜ਼ਾਂ ਲੈ ਕੇ ਦਿੰਦੀ। ਮੈਂ ਕੁੜੀਆਂ ਵਾਸਤੇ ਇੱਕ ਚੀਜ਼ ਵੀ ਲੈ ਆਵਾਂ ਤੇ ਦੀਦੀ ਦੇ ਸੱਤ ਮੱਥੇ ਤੇ ਵੱਟ ਪੈ ਜਾਂਦੇ।
ਹੂੰ।
ਏਦਾਂ ਥੋੜੀ ਫਿਰ ਬੰਦੇ ਨੂੰ ਚਾਹੀਦਾ ਕਰਨਾ ਵੀ ਮੈਂ ਹੁਣ ਮੇਰੀਆਂ ਕੁੜੀਆਂ ਮੇਰੇ ਵਾਸਤੇ ਤੇ ਇਹ ਸਭ ਕੁਝ ਨੇ।
ਤੇ ਬਗਾਨੇ ਘਰ ਹੀ ਆ ਤੇ ਇਹਨਾਂ ਨੇ ਇੱਥੇ ਭੂਏ ਤੇ ਚੜਾਉਂਦੇ ਹੀ ਹੈ, ਕੀ ਲੋੜ ਆ ਤੈਨੂੰ? ਨਾਲੇ ਖਪਾ ਕਰਨੀ ਆਪਣਾ, ਇਹਨਾਂ ਦੇ ਬਗਾਨੇ ਘਰ ਚਲੀਆਂ ਜਾਣਾ।
ਬਸ ਤੁਸੀਂ ਬਗਾਨੇ ਘਰ ਨੂੰ ਰਹਿਣ ਦਿਆ ਕਰੋ। ਮੈਂ ਜਾ- ਮੈਂ ਕੁੜੀਆਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਪੜ੍ਹਾਉਣੀਆਂ ਲਿਖਾਉਣੀਆਂ ਤੇ ਇਹ ਆਪਣੇ ਪੈਰਾਂ ਸਿਰ ਕੜੀਆਂ ਕਰੂੰਗੀ ਤੇ ਫੇਰ ਮੈਂ ਇਹਨਾਂ ਨੂੰ ਪੜ੍ਹਾਉਣ ਪੜ੍ਹਾਉਣ ਵਿਆਹੁਣ ਦਾ ਵੇਖੂੰਗੀ। ਤੁਸੀਂ ਵਿਆਹੁਣ ਦੀ ਤੁਸੀਂ ਪੜ੍ਹਾਉਣ ਤੋਂ ਤਾਂ ਇੰਨਾ ਰੌਲਾ ਪਾਉਂਦੀ ਤੇ ਵਿਆਹੁਣ ਤੋਂ ਤੁਸੀਂ ਕੀ ਰੰਗ ਲਾਉਂਗੀਆਂ ਨੌ ਸੱਸ ਤੁਸੀਂ? ਮੈਂ ਤੁਹਾਡੇ ਅੱਗੇ ਹੱਥ ਜੁੜੇ, ਮੇਰਾ ਰੋਟੀ ਪਾਣੀ ਵੱਖਰਾ ਕਰੋ। ਤੁਸੀਂ ਬਹੁਤੀਆਂ ਗੱਲਾਂ ਨਾ ਕਰਿਆ ਕਰੋ। ਮੇਰੀਆਂ ਧੀਆਂ ਮੇਰੇ ਵਾਸਤੇ ਪੋਤੀ ਹੈ, ਤੁਹਾਡੇ ਪੁੱਤਾਂ ਨਾਲੋਂ ਵੱਧ ਹੀ ਸੁੱਖ ਦੇਣਾ। ਜਿਉਂਦੀਆਂ ਰਹੋ ਤੁਸੀਂ ਮਾਤਾ, ਜਿਉਂਦੀ ਰਵੀਂ, ਵੇਖੀ ਤੇਰੇ ਨਾਲ ਬਣਦਾ ਕਿ ਜਿਹੜੇ ਪੁੱਤ ਪੁੱਤ ਲਾ ਛੱਡਦੀ।
ਲਿਆਵੋ ਨਾ, ਲਿਆ ਮੈਨੂੰ ਪਾਣੀ ਦੇ ਘੁੱਟ ਕੇ।
ਬੀਬੀ, ਮੇਰੇ ਕੋਲ ਟਾਈਮ ਕਰਨਾ ਯਾਰ, ਲੱਤਾਂ ਬਾਹਾਂ ਦਿੱਤੀਆਂ ਵਾ, ਜਾ ਕੇ ਉੱਠ ਕੇ ਪਾਣੀ ਪੀਆ।
ਮੈਨੂੰ ਪਾਣੀ ਘੁੱਟ ਕੇ ਲਿਆ ਦੇ ਵੀਰਾ ਵੀਰਾ, ਜਾ ਲਿਆ ਦੇ।
ਮੇਰੇ ਮੇਰੇ ਕੋਲ ਹੀ ਲਿਆਂਦੀ ਜਾਂਦੀ ਆ।
ਤੇਰੇ ਨਾਲ ਤਾਂ ਫਿਰ ਚੰਗੀਆਂ ਕੁੜੀਆਂ ਹੀ ਨੇ।
ਤੇ ਕੁ ਮੇਰੇ ਤੋਂ ਕੀ ਭਾਲਦੇ ਫਿਰ? ਕੁੜੀਆਂ ਤੋਂ ਪਾਣੀ ਮੰਗਾ ਲੈ, ਮੇਰੇ ਤੋਂ ਦਾਣੇ ਭਾਲਦੇ ਨੇ। ਜਲਦੀ ਲਿਆ। ਦਾਦੀ, ਕੀ ਹੋਇਆ?
ਨੀ ਪਾਣੀ ਘੁੱਟ ਲਿਆ ਨੀ, ਮੈਂ ਤੇ ਜੀ ਕੁਛ ਹੁੰਦਾ।
ਲਿਆਣੀ ਮੈਂ।
ਮੇਰਾ ਪੁੱਤ ਕਿੱਡਾ ਚੰਗਾ, ਪਹਿਲੀ ਵਾਰ ਤੇ ਆਖੇ ਲੱਗ ਗਿਆ ਪਾਣੀ ਲਾਉਣ।
ਦਾਦੀ, ਹੋਰ ਕੋਈ ਚੀਜ਼ ਚਾਹੀਦੀ ਆ?
ਨਾ, ਹੁਣ ਪੜੋ, ਹੋਰ ਨਹੀਂ ਕੁਛ ਵੀ ਚਾਹੀਦਾ।
ਬੁੜੀਏ, ਵੈਸੇ
ਹੂੰ। ਪੈਸੇ ਕਿੱਥੋਂ ਦਾ ਤੈਨੂੰ?
ਮੈਂ ਪੁੜੀ ਲੈਣੀ ਹੈ ਛੱਤਾ ਮੁੱਕਾ।
ਹੂੰ। ਹੈ ਨਹੀਂ ਪੈਸੇ ਮੇਰੇ ਕੋਲ, ਕੋਲ ਨਹੀਂ ਪੈਸੇ ਕੋਲ।
ਇਹ ਪੈਨਸ਼ਨ ਆਈ ਤੈਨੂੰ ਕਿਤੇ
ਪੈਸੇ ਦਾ ਮੈਂ ਸੌਦਾ ਸਾਦਾ ਲਾਇਆ, ਇਹ ਮੁੱਕਾ ਹੀ ਕੋਲ ਮੇਰੇ ਕੀ ਹੈ?
ਹੈਗੇ ਤੇਰੇ ਕੋਲ ਪੈਸੇ ਇੱਥੇ?
ਨਹੀਂ।
ਦਿਖਾ ਕੇ। ਮੈਂ ਇੱਥੇ ਰੱਖੇ ਕਿਤੇ।
ਹਾਂ, ਕਿੱਥੇ ਨੇ?
ਆ ਕੁੰਡਲੀ ਮਾਰ ਕੇ ਬੈਠੀ ਇਹ ਮਾਇਆ ਮੋਕਸ਼ ਦੇ ਰਾਹ ਵਿੱਚ ਰੁਕਾਵਟ ਹੁੰਦੀ ਆ।
ਕਿੱਥੇ ਆ? ਹੂੰ।
ਇਹ ਨਾਲ ਨਹੀਂ ਜਾਣੀ ਦੇ ਪੈਸੇ ਮੈਂ
ਇਹ ਸੌਦਾ ਸਾਦਾ ਮੈਂ ਲਿਆਇਆ, ਆਂਦਾ ਮੁੱਕਾ ਹੀ।
ਯਾਰ ਲੈ ਤੂੰ ਮੈਂ ਪੈਸੇ ਦੇ, ਪੈਸੇ ਮੈਨੂੰ ਦੇ।
ਹੂੰ। ਪੈਸੇ ਤੇ ਹੈ ਨਹੀਂ, ਪੈਸਾ ਕੋਈ ਕੋਈ ਮੇਰੇ ਹੋਏ ਤੇ ਫੇਰ ਮੈਂ ਤੇ ਸੌਦਾ ਲਾਇਆ ਆਂਦਾ ਹੈ।
ਮੈਨੂੰ ਦੇ ਪੈਸੇ ਪੈਸੇ ਮੈਨੂੰ ਨਹੀਂ ਪਤਾ ਇਸ ਮਰਜ਼ੀ, ਮੈਨੂੰ ਨਹੀਂ ਪਤਾ ਇਸ ਮਰਜ਼ੀ ਦੇ ਲੈ ਕੇ।
ਇੱਕ ਉਹ ਨਹੀਂ ਖਲੋਣ ਦਿੰਦੀਆਂ, ਇੱਕ ਤੂੰ ਨਹੀਂ ਖਲੋਣ ਦਿੰਦਾ ਹਾਂ।
ਉਹ ਮੈਨੂੰ ਨਹੀਂ ਪਤਾ ਪੈਸੇ ਦੇ। ਮੈਂ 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 ਤੋੜ ਲੱਗੀ, ਫੜਾ ਪੈਸੇ ਕਿਤੇ।
ਹੈ ਨਹੀਂ ਮੇਰੇ ਕੋਲ ਕੁਛ ਵੀ, ਇੰਨਾ ਮੈਨੂੰ ਲਾਨ ਸਤਾ ਉਹ ਹੀ ਨਹੀਂ ਖਲੋਣ ਦਿੰਦੀਆਂ।
ਚੱਲ ਫਿਰ ਤੂੰ ਇਹ ਨਹੀਂ ਕਰਦੀ, ਚੱਲ ਯਾਰ ਤੇ ਤਰੋ ਹੈ ਖੰਡ ਬਣਾਇਆ ਨਹੀਂ ਭੈਣ ਚੋ। ਹੁਣ ਮੈਂ ਇੱਥੇ ਸੁੱਤੇ ਹੁੰਦੇ ਤੇ ਮੈਂ ਘਰ ਪਾਇਆ ਨਾ ਬਹੁਤ ਜਾਨ ਤੰਗ ਕੀਤੀ ਇਹਨਾਂ ਜਨਾਨੀਆਂ ਨੇ।
ਮੰਮੀ, ਕੀ ਗੱਲ, ਚੁੱਪ ਕਰਕੇ ਬੈਠੇ ਜੇ?
ਚੁੱਪ ਕਰਕੇ ਕਿ ਬਹਿਣਾ ਤੇ ਗਿਆ ਜਿਹੜਾ ਮੈਂ ਪੁੱਤ ਜੰਮਿਆ ਹੀ ਗੋਡੇ ਗੋਡੇ ਨਸ਼ਾ ਕਰਦਾ ਤਾਂ ਆਖਾਂ ਤੇ ਮੈਨੂੰ ਗੱਲਾਂ ਕਰਕੇ ਗਿਆ, ਆਂਦਾ ਪੈਸੋਂ ਦੇ ਪੈਸੇ ਦੇ, ਮੈਂ ਕਿੱਥੋਂ ਦਵਾਂ?
ਹਾਂ।
ਤੂੰ ਚੰਗੀ ਰਹਿ ਗਈ, ਉਹ ਜਿਹੜੇ ਧੀਆਂ ਕਦਰ ਤੇ ਕਰਨਗੀਆਂ।
ਉਹੀ ਗੱਲ ਤੇ ਮੰਮੀ ਮੈਂ ਤੁਹਾਨੂੰ ਸਮਝਾਉਣੀ, ਮੈਂ ਨਾ ਬਾਹਰ ਬੈਠੀ ਸਾਰਾ ਵੇਖਣ ਡਈ ਸੀ। ਮੈਂ ਕਿਹਾ ਵੀਰ ਜੀ ਮੰਮੀ ਦੇ ਗਲ ਪੈਣ ਡਏ ਆ, ਦੱਸ ਵੀ ਕਿੱਥੋਂ ਰੋਜ਼ ਆ ਜਿਹੜੇ ਨਸ਼ੇ ਪੱਤੇ ਲਾ ਲਏ ਆ, ਕਿੱਥੋਂ ਪੂਰੇ ਹੋਣੇ ਆ?
ਬੜਾ ਨਾ ਉਹ ਕਿੱਥੋਂ ਹੋਣੀ?
ਮੈਂ ਇਹਨਾਂ ਗੱਲਾਂ ਦੇ ਤੇ ਮੰਮੀ ਮੈਂ ਤੁਹਾਨੂੰ ਕਹਿੰਦੀ ਆ, ਤੁਸੀਂ ਮੈਨੂੰ ਕੁੜੀਆਂ ਕਰਕੇ ਮਿਹਣੇ ਤੇ ਮਾਰਦੀਆਂ ਰਹਿੰਦੀਆਂ ਜੇ।
ਤੇ ਆ ਉਹ ਸਗੋਂ ਚੰਗਾ ਹੀ ਤੇ ਆਂਦਾ ਮੈਨੂੰ ਦੇ ਪੈਸਣ ਦੇ ਲਿਆਈ ਰਾਤ ਦੀ ਤੇ ਕਿੱਥੇ ਰੱਖੀ ਪੈਸੇ ਦੇ, ਤੇ ਬੜੇ ਨਸ਼ੇ ਕਰਦਾ ਤੇ ਬੇਇੱਜ਼ਤੀ ਉਹ ਮੇਰੀ ਕਰਕੇ ਗਿਆ, ਮੈਨੂੰ ਤਾਂ ਕੁੱਟ ਕੇ ਮਾਰਨ ਤੱਕ ਗਿਆ, ਘਰੋਂ ਕਰ ਦਿੱਤਾ।
ਹਾਂ। ਹਾਂ। ਹਾਂ, ਨਹੀਂ ਚੱਲ ਚੱਲ ਕੋਈ ਨਹੀਂ ਮੰਮੀ, ਤੂੰ ਟੈਨਸ਼ਨ ਨਾ ਲਿਆ ਕਰ। ਉਹੀ ਫਿਰ ਇੱਥੋਂ ਹੀ ਕਹਿੰਦੇ ਆ ਨਾ ਵੀ ਜੇ ਸੁੱਖ ਕਰਮਾਂ 'ਚ ਹੈਗਾ ਤੇ ਧੀਆਂ ਹੀ ਦੇ ਦੇਣਾ ਵਾ, ਜ਼ਰੂਰੀ ਨਹੀਂ ਪੁੱਤਾਂ ਨੇ ਦੇਣਾ ਹੁੰਦਾ ਵਾ।
ਆ ਦੇ ਦੇਣਾ ਦੇ ਦੇਣਾ। ਨਹੀਂ ਨਾ, ਹਾਂ
ਤੁਸੀਂ ਤੇ ਆਖਰਾਂ ਦੇ ਐਵੇਂ ਮੇਰੀਆਂ ਧੀਆਂ ਨੂੰ ਨਫ਼ਰਤ ਕਰਦੇ, ਹੁਣ ਕਿੰਨਾ ਤੇਰੇ ਨਾਲ ਕਰਦੀਆਂ ਵੇਲਾ ਹੈਂ, ਵਾਧੂ ਕਰਦੀਆਂ ਵਾ।
ਹਾਂ ਹਾਂ ਹਾਂ, ਬੜਾ ਧੀ ਮਾਂ ਦੀ ਜਿਆਦੀ ਬਣਦੀ ਆ ਤੇ ਪੁੱਤ ਲਾਂਦਾ ਪੂਰੀ ਡੰਡ ਤੇ ਉਹ ਆਂਦਾ ਤੂੰ ਕੱਲ ਪੈਸਾ ਲਿਆ ਕੇ ਰੱਖੀ ਤੇ ਦੇ ਪੈਸਾ ਲਿਆ ਆਉਂਦੀ ਉਹ ਪਹਿਲਾਂ ਨਸ਼ੇ ਕੀਤੇ, ਉੱਥੇ ਪੈਸੇ ਮੰਗਣ ਡਿਆ।
ਮਾਂ ਦੀ ਜ਼ਿਆਦੀ ਬਣਦੀ ਆ। ਡੰਡ ਵੇਲਾ ਹੁਣ ਕਿੰਨੀ ਬੇਇੱਜ਼ਤੀ ਤੇਰੀ ਕਰਕੇ ਗਿਆ। ਹਾਂ ਵੇਖ ਤੇ ਪੈਨਸ਼ਨਾਂ ਦੱਸ ਇਹ ਨਸ਼ੇ ਜੋਗੀਆਂ ਥੋੜੀ ਰੱਖੀਆਂ। ਹਮ ਚੱਲ ਕੋਈ ਨੀ ਮੰਮੀ, ਤੂੰ ਟੈਨਸ਼ਨ ਨਾ ਲਿਆ ਕਰ।
ਹਾਂ
ਜਿੰਨਾ ਚਿਰ ਤੇ ਮੈਂ ਹੈਗੀ ਆ ਨਾ, ਮੈਂ ਤੈਨੂੰ ਸਾਂਭੂਗੀ ਕਰੂੰਗੀ।
ਹਾਂ
ਤੂੰ ਕੋਈ ਨੀ ਮੇਰੇ ਹੁੰਦਿਆਂ ਟੈਨਸ਼ਨ ਨਾ ਲਿਆ ਕਰ।
ਹਾਂ। ਆ ਵੇਖ, ਮੈਨੂੰ ਮਾਫੀ ਦੇ, ਤੇਰੀਆਂ ਧੀਆਂ, ਮੈਂ ਤੈਨੂੰ ਬੜੀਆਂ ਗੱਲਾਂ ਕੀਤੀਆਂ ਨੇ।
ਬੜਾ ਹੀ ਮੈਂ ਤੇਰਾ ਇਹਦੀ ਬੀਤੀ ਮੇਰੇ ਕੋਲ ਕਰਾਉਂਦੀ ਰਹੀ ਏ। ਤੇ ਪਰ ਹੁਣ ਮੈਂ ਤੈਨੂੰ ਗਾਂਹ ਮਾੜੀ ਚੰਗੀ ਕੋਈ ਗੱਲ ਨਹੀਂ ਕਰਦੀ।
ਚਲੋ ਮੰਮੀ ਜੀ, ਕੋਈ ਨਹੀਂ, ਤੁਸੀਂ ਵੱਡੇ ਹੋ, ਮਾਫੀ ਨਾ ਮੰਗੋ, ਕੋਈ ਗੱਲ ਨਹੀਂ, ਵਾਧੇ ਘਾਟੇ ਘਰਾਂ 'ਚ ਹੁੰਦੇ ਹੀ ਰਹਿੰਦੇ ਆ।
ਪੁੱਤ ਪੁੱਤ ਬੜਾ ਕੁਛ ਕਰਨ ਡਏ।
ਹਾਂ, ਵੇਖ ਲਓ।
ਹਾਂ, ਕੱਖ ਨਹੀਂ ਗੱਲ।
ਹਾਂ, ਚਲੋ ਇੰਨਾ ਮੈਂ ਮਹਾਰਾਜ ਦੇ ਘਰ ਨੂੰ ਸ਼ੁਕਰ ਕਰਦੀ ਆ ਵੀ ਚਲੋ ਤੁਹਾਨੂੰ ਸਮਝ ਆ ਗਈ ਆ।
ਆ ਆ ਗਈ, ਆ ਗਈ ਹੁਣ।
ਹਾਂ, ਨਹੀਂ ਕੋਈ ਨਹੀਂ ਮੰਮੀ, ਤੂੰ ਮਾਫੀ ਨਾ ਮੰਗ, ਕੁਛ ਨਹੀਂ ਹੁੰਦਾ। ਮੈਂ ਜਿੰਨਾ ਵੀ ਹੋ ਸਕਿਆ ਮੈਂ ਵਾਧੂ ਕਰੂੰ। ਤੁਸੀਂ ਨਾ ਰਮਾਨ ਨਾਲ ਲੰਮੇ ਪਾਓ, ਚੰਗਾ?
ਚਲੋ, ਚਲੋ, ਹਾਂ।
ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਮੈਂ ਆਪੇ ਉਹ ਵੀਰ ਜੀ ਨਾਲ ਗੱਲ ਕਰੂੰਗੀ, ਏਦਾਂ ਨਾ ਕਰਿਆ ਕਰਨ। ਚੱਲ ਪੈ ਜਾਓ ਲੰਮੇ ਤੁਸੀਂ। ਸ਼ੁਕਰ ਹੈ ਮਾਲਕਾ, ਕਿਤੇ ਮੇਰੀ ਵੀ ਸੁਣੀ।